السلام علیکم۔ امید کرنی آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ۔ ਲਹਿੰਦੇ ਪੰਜਾਬ ਦੀ CM Maryam Nawaz Nankana Sahib ਗਈ ਹੈ। ਉੱਥੇ ਜਾ ਕੇ ਉਹਨੇ ਸਿੱਖਾਂ ਵਾਸਤੇ ਵੱਡੇ ਐਲਾਨਾਤ ਕੀਤੇ ਹੈਗੇ ਆ। ਕੀ ਐਲਾਨਾਤ ਕੀਤੇ ਹੈ, ਇਸ ਦੇ ਬਾਰੇ ਅਸੀਂ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਇੰਡੀਆ ਤੋਂ ਆਏ ਹੋਏ ਤੇ ਦੁਨੀਆ ਭਰ ਤੋਂ ਆਏ ਹੋਏ ਮੇਰੇ ਸਿੱਖ ਭਰਾ, ਭੈਣ, ਮਾਵਾਂ, ਬਜ਼ੁਰਗ, ਸਭ ਨੂੰ ਮੇਰੇ ਵੱਲੋਂ ਤੇ ਨਵਾਜ਼ ਸ਼ਰੀਫ ਸਾਹਿਬ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ। ਤੇ ਤੁਹਾਨੂੰ ਤੁਹਾਡਾ ਆਣਾ, ਤੁਹਾਡਾ ਇੱਥੇ ਆਣਾ, ਪਾਕਿਸਤਾਨ ਦੀ ਧਰਤੀ ਵਿੱਚ ਆਣਾ, ਬਾਬਾ ਗੁਰੂ ਨਾਨਕ ਜੀ ਦੀ ਧਰਤੀ ਤੇ ਆਣਾ, ਸਾਡੇ ਸਿਰ ਮੱਥੇ ਤੇ, ਸਾਡੀਆਂ ਸਿਰ ਅੱਖਾਂ ਤੇ।
ਬਿਲਕੁਲ।
ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ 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 ਬਹੁਤ
ਵਧਾਈਆਂ ਹੋਣ, ਖੁਸ਼ੀਆਂ ਹੋਣ।
ਜੀ ਆਇਆਂ ਨੂੰ। ਤੇ ਤੁਹਾਨੂੰ ਸਭ ਨੂੰ ਮੇਰੇ ਵੱਲੋਂ, ਨਵਾਜ਼ ਸ਼ਰੀਫ ਸਾਹਿਬ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਤੇ ਸਭ ਨੂੰ ਖਾਲਸਾ ਜਨਮ ਦਿਨ ਦੀ ਮੁਬਾਰਕਬਾਦ, ਵਿਸਾਖੀ ਦੀ ਢੇਰ ਢੇਰ ਮੁਬਾਰਕਬਾਦ, ਵਧਾਈਆਂ। ਨਵਾਜ਼ ਸ਼ਰੀਫ ਸਾਹਿਬ ਨੇ ਤੁਹਾਨੂੰ ਵਧਾਈਆਂ ਵੀ ਭੇਜੀਆਂ ਨੇ ਤੇ ਤੁਹਾਨੂੰ ਸਤਿ ਸ੍ਰੀ ਅਕਾਲ ਦਾ ਵੀ ਮੈਨੂੰ ਕਿਹਾ ਕਿ ਮੇਰੇ ਵੱਲੋਂ ਉੱਥੋਂ ਕਹਿ ਦੇਈਂ। ਪਰ ਮੈਨੂੰ ਅੱਜ ਅਫਸੋਸ ਹੈ ਕਿ ਉਹ ਮੇਰੇ ਨਾਲ ਨਹੀਂ ਆਏ, ਉਹਨਾਂ ਨੂੰ ਇੱਥੇ ਹੋਣਾ ਚਾਹੀਦਾ ਸੀ, ਕਿਉਂਕਿ ਮੈਨੂੰ ਯਾਦ ਹੈ ਜਦੋਂ ਉਹ ਪਹਿਲੇ ਪ੍ਰਾਈਮ ਮਿਨਿਸਟਰ ਸਨ, 99 ਦੀ ਗੱਲ ਹੈ, ਤੇ ਇਹ ਰਾਮੇਸ਼ ਸਿੰਘ ਅਰੋੜਾ ਸਾਹਿਬ ਇੱਥੇ ਖਲੋਤੇ ਹੋਏ ਨੇ, ਕਿੱਥੇ ਗਏ ਨੇ? ਹਾਂ ਜੀ, ਇਹ ਮੇਰਾ ਵੀਰ ਇੱਥੇ ਖਲੋਤਾ ਹੋਇਆ ਹੈ। ਇਹਨਾਂ ਦੇ ਨਾਲ ਮੀਆਂ ਸਾਹਿਬ ਨੂੰ ਇੱਕ ਪਿਆਰ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਮੇਰੇ ਸਿੱਖ ਭਰਾ ਨੇ, ਉਹ ਬਾਰਡਰ ਤੋਂ ਪਾਰ ਉਹ ਦੂਰਬੀਨ ਨਾਲ ਵੇਖਦੇ ਨੇ ਤੇ ਉਹਨਾਂ ਦੇ ਵਾਸਤੇ ਰਾਸਤੇ ਖੋਲ੍ਹੋ, ਬਾਰਡਰ ਖੋਲ੍ਹੋ ਤਾਂ ਕਿ ਉਹ ਆਣ। ਤੇ ਅਜ ਮੈਨੂੰ ਇੱਥੇ ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ। ਤੇ ਮੈਂ ਇਹਨਾਂ ਨੂੰ ਸਪੈਸ਼ਲ ਇੰਸਟਰਕਸ਼ਨਸ ਦਿੱਤੀਆਂ, ਮੈਂ ਇਹਨਾਂ ਨੂੰ ਕਿਹਾ ਹੈ ਕਿ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਜਿਹੜੀ ਸੜਕ ਦਾ ਇਹਨਾਂ ਨੇ ਮੈਨੂੰ ਕਿਹਾ ਹੈ, ਉਹ ਸੜਕ ਦਾ ਮੈਂ ਪਹਿਲੇ ਹੀ ਆਰਡਰ ਦੇ ਕੇ ਆਈ ਹਾਂ ਕਿ ਜਲਦੀ ਜਲਦੀ ਉਹ ਸੜਕ ਨੂੰ
ਬੋਲੇ ਸੋ ਨਿਹਾਲ।
ਤੇ ਅਜ ਮੈਨੂੰ ਆਪਣਾ ਪਿੰਡ ਵੀ ਯਾਦ ਆ ਗਿਆ, ਜਿੱਥੋਂ ਦੀ ਮੈਂ ਹੈ, ਜਾਤੀ ਉਮਰਾ ਅੰਮ੍ਰਿਤਸਰ। ਤੇ ਮੈਨੂੰ ਯਾਦ ਹੈ ਕਿ ਮੇਰੇ ਦਾਦਾ, ਅੱਲਾ ਬਖਸ਼ੇ ਉਹਨਾਂ ਨੂੰ, ਬੜਾ ਉਹ ਯਾਦ ਕਰਦੇ ਸੀ। ਤੇ ਮੈਨੂੰ ਅੱਜ ਵੀ ਪਤਾ ਹੈ ਕਿ ਜਾਤੀ ਉਮਰਾ ਜਿਹੜਾ ਇੰਡੀਅਨ ਸਾਈਡ ਹੈ, ਜਿੱਥੇ ਅਸੀਂ ਹੁਣ ਰਹਿੰਦੇ ਹਾਂ ਲਾਹੌਰ, ਉਹਦਾ ਨਾਂ ਵੀ ਮੇਰੇ ਦਾਦਾ ਨੇ ਜਾਤੀ ਉਮਰਾ ਰੱਖਿਆ ਹੋਇਆ ਹੈ। ਤੇ ਜਿਹੜਾ ਇੰਡੀਆ ਦੀ ਸਾਈਡ ਤੇ ਜਾਤੀ ਉਮਰਾ ਸੀ, ਜਿੱਥੇ ਮੇਰੇ ਦਾਦਾ ਪੈਦਾ ਹੋਏ, ਪਲੇ ਬੜ੍ਹੇ, 14-15 ਸਾਲ ਦੇ ਸੀ ਜਦੋਂ ਲਾਹੌਰ ਆ ਗਏ ਸੀ, ਫਿਰ ਆਪਣਾ ਕਾਰੋਬਾਰ ਸ਼ੁਰੂ ਕੀਤਾ ਉਹਨਾਂ ਨੇ।
مینوں پتہ اے کہ اوہناں دا جیہڑا گھر اے جاتی امرا دے وچ، اوہنوں اج وی پریزرو کیتا ہویا اوہناں نے، تے اوہناں دے گھر دا جیہڑا دروازہ اے، اوہنوں اوہناں نے پریزرو کر کے جو ان کی جو رہنے کی جگہ تھی، جتھے اوہ رہندے سی اوہ گھر، تے اوتھے اوہناں نے عبادت گاہ بنائی اے تے گھر دا دروازہ اج وی اس طرح ہی رکھیا ہویا اے۔ تے جدوں کوئی انڈیا توں اک واری کوئی جاتی امرا توں آیا ਤੇ اوہ مٹی ਲੈ ਕੇ ਆਇਆ اوتھے دی، ਤੇ اوہ میں اپنے دادا دی قبر ਦੇ اُتے پا دتی۔
میڈم، جیہڑا تھاں سی اوتھے ਤੁਹਾਡਾ جاتی امرے، اوہ گردوارہ صاحب نوں دے آئے۔
جی، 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 جی۔ تے میں جدوں چیف منسٹر بنی تے مینوں انڈیا دے پنجاب توں وی بڑیاں مبارکاں آئیاں۔ مینوں اروڑا صاحب نے دسیا کہ ایہناں نوں فون آ رہے نیں، تے مینوں اس طرح لگا جس طرح ایہہ بارڈر وچ نہیں ہیگا۔ تے لوکاں نے پنجاب دے، چاہے اوہ ایس ਪੰਜਾਬ ਦੇ ہون یا انڈین پنجاب دے ہون، اوہناں نے اک بیٹی، پہلی بیٹی جیہڑی انڈین پنجاب ਤੇ پاکستانی پنجاب دی مکھ منتری بنی، اوہناں نے بڑا سیلیبریٹ کیتا اے۔ تے اج مینوں آ کے احساس ہویا اے کہ ایہہ گل سچ اے۔
ਬੋਲੇ ਸੋ ਨਿਹਾਲ।
تے اج میں درانتی ਦੇ ਨਾਲ ਗੰਦਮ ਦੀ ਕਟਾਈ ਦਾ ਆਗਾਜ਼ ਕਰਕੇ ਆਈ ہاں۔ اج میں پہلی واری کیتی، مینوں کرنی وی نہیں آ رہی سی۔ میں ایہناں کولوں پچھیا، میں کہیا، کری دا کس طرح؟ تے ایہناں نے مینوں دسیا کہ اس طرح کری دا۔ تے مینوں ایہہ خوشی ہے، میں سنیا سی، میں پڑھیا وی سی کہ ایتھے بابا گرو نانک صاحب جیہڑے سی، اوہناں نے، ایہہ اوہناں ਦੇ کھیت سن، اوہناں نے ایتھے خود جیہڑی کٹائی کردے سن، ਗੰਦਮ کاشت کردے سن تے فیر خود روٹی پکا کے لوکاں دی سیوا وی کردے سن۔ تے مینوں ایہہ وی خوشی ہے کہ ایہہ جیہڑی ਗੰਦਮ ہے ایتھوں دی، ہن اوہ لوکاں دی جیہڑی لنگر صاحب ہے، اوتھے استعمال ہوئے گی لوکاں ਦੀ ਸੇਵਾ ਤੇ۔ اج اسیں سرکاری طور ਤੇ پہلی واری جیہڑا ہے ਵਿਸਾਖੀ ਦਾ ਤਿਉਹਾਰ ਮਨਾ ਰਹੇ ہاں۔ تے تسیں ਸਾਰੇ ਪੰਜਾਬ ਦੇ ہو، میں وی پاکستانی ہاں، لیکن میں وی ਠੇਠ ਪੰਜਾਬੀ ہاں۔
ਬੋਲੇ ਸੋ ਨਿਹਾਲ।
تے میں جاننی ہاں کہ ਪੰਜਾਬ ਦੇ جیہڑے لوک نیں، اوہ خوش ہونا جاندے نیں، اوہناں نوں خوشیاں منانیاں آندی اے۔ تے میں ایتھے آ کے اج بہت خوش ہوئی ہاں اور وساکھی دا تہوار تہاڈے نال منا کے میں بہت خوش ہوئی ہاں۔ پنجاب تہاڈے ساریاں دی طرح ਮੇਰੇ ਦਿਲ 'ਚ ਵਸدا ہے۔ اسیں ਪੰਜਾਬ 'ਚ ਵਸਦੇ ہاں، ਪੰਜਾਬ ਸਾਡੇ ਦਿਲ 'ਚ ਵਸدا ہے۔ تے ساڈا اک ایہہ رشتہ وی ہیگا ہے۔ تے میں ہنے گئی ساں بارڈر تے، تے دوسری سائیڈ تے گرداسپور سی۔
ایہہ ساڈے پنجاب دے پہلے نہیں بلکہ پاکستان ਦੇ ਪਹਿਲੇ، ਅਰੋੜਾ ਸਾਹਿਬ ਜਿਹੜੇ ਨੇ، ਮੇਰੇ جیہڑے ਭਰਾ ਨੇ، ਇਹ ਪੰਜਾਬ ਦੇ ਪਹਿਲੇ، ਪਾਕਿਸਤਾਨ ਦੇ ਪਹਿਲੇ ਸਿੱਖ ਮਿਨਿਸਟਰ ਨੇ। ਇਹ ਵੀ ਨਵਾਜ਼ ਸ਼ਰੀਫ ਸਾਹਿਬ ਦੀ ਹਕੂਮਤ ਹੈ, ਉਹਦੇ ਵਿੱਚ ਪਹਿਲਾ ਕੋਈ ਸਿੱਖ ਜਿਹੜਾ ਸਾਡਾ ਭਰਾ ਹੈ, ਉਹ ਮਿਨਿਸਟਰ ਬਣਿਆ ਤੇ ਮੈਨੂੰ ਪੂਰੀ ਦੁਨੀਆ ਦੇ ਸਿੱਖਾਂ ਦੀ ਮੁਬਾਰਕਬਾਦ ਆਈ।
ਬੋਲੇ ਸੋ ਨਿਹਾਲ।
ਜਦੋਂ ਪਾਰਲੀਮੈਂਟ 'ਚ ਮੈਂ ਇਹਨਾਂ ਨੂੰ ਬੈਠੇ ਦੇਖਣੀ ਆ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਮੈਂ ਲੇਕਿਨ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੁੰਦੀ ਹਾਂ ਕਿ 90s ਦੇ ਵਿੱਚ ਇਹ ਜਦੋਂ ਐਮਪੀਏ ਬਣੇ تو سب سے پہلے MPA تھے یہ پنجاب، سوری، پاکستان میں سکھ MPA Nawaz Sharif ਸਾਹਿਬ ਨੇ ਇਨਕੋ ਬਣਾਇਆ ਥਾ। ਤੇ ਇਹਨਾਂ ਨੇ ਕਿਹਾ ਕਿ ਜਦੋਂ ਸੜਕਾਂ ਵੇਖੋ, ਮੋਟਰਵੇਜ਼ ਦੇਖੋ, ਤਰੱਕੀ ਦੇਖੋ, ਤੇ ਤੁਹਾਨੂੰ ਨਵਾਜ਼ ਸ਼ਰੀਫ ਯਾਦ ਆਉਂਦਾ ਹੈ। ਮੈਂ ਜਦੋਂ ਸਿਰਫ ਤਰੱਕੀ ਤੇ ਮੋਟਰਵੇ, ਸੜਕਾਂ, ਟਰਾਂਸਪੋਰਟ ਸਿਸਟਮ, ਇਹ ਸਾਰਾ ਕੁਝ ਜਿਹੜਾ ਕੀਤਾ ਹੈ, ਨਵਾਜ਼ ਸ਼ਰੀਫ ਨੇ ਕੀਤਾ ਹੈ, ਗੱਲ ਸੱਚ ਹੈ। ਲੇਕਿਨ ਜਦੋਂ ਤੁਸੀਂ ਦੇਖਦੇ ਹੋ ਕਿ ਬਾਰਡਰ ਖੁੱਲ੍ਹਦਾ ਹੈ, ਤੁਸੀਂ ਇੱਥੇ ਆਉਂਦੇ ਹੋ, ਆਪਣੇ ਮੁਕੱਦਸ ਮਕਾਮਾਤ ਤੇ ਆਉਂਦੇ ਹੋ, ਤਾਂ ਵੀ ਮੈਨੂੰ ਨਵਾਜ਼ ਸ਼ਰੀਫ ਯਾਦ ਆਉਂਦਾ ਹੈ, ਕਿਉਂ ਕਹਿੰਦਾ ਸੀ, ਨਹੀਂ, ਲੜਾਈ ਨਹੀਂ ਕਰਨੀ ਹਮਸਾਇਆਂ ਨਾਲ, ਦਰਵਾਜ਼ੇ ਖੋਲੋ, ਦੋਸਤੀ ਦੇ ਦਰਵਾਜ਼ੇ ਖੋਲੋ, ਦਿਲਾਂ ਦੇ ਦਰਵਾਜ਼ੇ ਖੋਲੋ, ਮੁਲਕਾਂ ਦੇ ਦਰਵਾਜ਼ੇ ਖੋਲੋ।
ਸੋ ਨਿਹਾਲ।
ਤੇ ਮੈਂ ਪੰਜਾਬ ਦੀ ਧੀ ਹੋਣ ਦੇ ਨਾਤੇ, ਤੁਹਾਡੀ ਭੈਣ ਹੋਣ ਦੇ ਨਾਤੇ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਚਾਹੇ ਉਹ ਇੰਡੀਅਨ ਪੰਜਾਬ ਹੋਏ ਜਾਂ ਪਾਕਿਸਤਾਨੀ ਪੰਜਾਬ ਹੋ, ਮੈਂ ਆਪਣੇ ਬਜ਼ੁਰਗਾਂ ਦਾ, ਆਪਣੇ ਜਿਹੜੇ ਭਰਾ ਨੇ ਉਹਨਾਂ ਦਾ, ਸਭ ਦਾ ਜਿਹੜਾ ਪੱਗ ਹੈ, ਉਹਦਾ ਸ਼ਿਮਲਾ ਮੈਂ ਇਨਸ਼ਾਅੱਲਾ ਉੱਚਾ ਰੱਖਾਂਗੀ।
ਬੋਲੇ।
ਗ੍ਰੇਟ।
ਤੇ ਪਾਕਿਸਤਾਨ ਦਾ ਐਜ਼ਾਜ਼ ਹੈ, ਮੇਰਾ ਐਜ਼ਾਜ਼ ਹੈ, ਪੰਜਾਬ ਦਾ ਐਜ਼ਾਜ਼ ਹੈ। ਪਾਕਿਸਤਾਨੀ ਹੋਣੇ ਦੇ ਨਾਤੇ ਮੇਰਾ ਐਜ਼ਾਜ਼ ਹੈ ਕਿ ਪਾਕਿਸਤਾਨ ਉਹ ਇਹ ਜਗ੍ਹਾ ਹੈ ਜਿੱਥੇ ਚੰਦ ਹਫ਼ਤਿਆਂ ਦੇ ਅਰਸੇ ਵਿੱਚ ਅਸੀਂ ਰਮਜ਼ਾਨ ਵੀ ਮਨਾਇਆ, ਈਦ ਵੀ ਮਨਾਈ, ਈਸਟਰ ਵੀ ਮਨਾਇਆ, ਤੇ ਅਸੀਂ ਹੁਣ ਇਹ ਵਿਸਾਖੀ ਦਾ ਮੇਲਾ ਵੀ ਮਨਾ ਰਹੇ ਹਾਂ ਤੇ ਵਿਸਾਖੀ ਦਾ ਤਿਉਹਾਰ ਵੀ ਮਨਾ ਰਹੇ ਹਾਂ, ਹੋਲੀ ਮਨਾਈ ਅਸੀਂ। ਮੈਂ ਸਮਝਨੀ ਹਾਂ ਕਿ ਸਾਡੇ ਦਿਲ ਬਹੁਤ ਵੱਡੇ ਨੇ ਔਰ ਜਦੋਂ ਇੱਕ ਦੂਸਰੇ ਤੇ ਮੁਸੀਬਤ ਆਂਦੀ ਹੈ, ਅੱਲਾ ਨਾ ਕਰੇ ਕਦੀ ਆਏ, ਜਦੋਂ ਇੱਕ ਦੂਸਰੇ ਤੇ ਮੁਸ਼ਕਿਲ ਵਕਤ ਆਂਦਾ ਹੈ, ਸਭ ਆਪਣੇ ਦਿਲ ਦੇ ਵੀ ਦਰਵਾਜ਼ੇ ਖੋਲ੍ਹਦੇ ਨੇ, ਸਭ ਦੁਆ ਵਾਸਤੇ ਹੱਥ ਵੀ ਉਠਾਉਂਦੇ ਨੇ। ਤੇ ਮੇਰਾ ਦਿਲ ਹੈ ਕਿ ਪਾਕਿਸਤਾਨ ਉਹ ਐਸੀ ਜਗ੍ਹਾ ਬਣੇ ਜਿੱਥੇ ਤੁਸੀਂ ਹੁਣੇ ਕਿਹਾ ਕਿ ਅਸੀਂ ਮਾਈਨੋਰਿਟੀਜ਼ ਦੇ ਵਿੱਚ ਵੀ ਮਾਈਨੋਰਿਟੀਜ਼ ਹਾਂ, ਐਸਾ ਨਹੀਂ ਹੈ। ਤੁਸੀਂ ਚਾਹੇ ਭਾਵੇਂ 15,000 ਹੋਵੋ ਜਾਂ 25,000 ਹੋਵੋ ਜਾਂ 25 ਲੱਖ ਹੋਵੋ, ਸਾਡੇ ਸਿਰ ਅੱਖਾਂ ਤੇ।
ਬੋਲੇ ਸੋ ਨਿਹਾਲ।
تے ਮੈਂ ਬਾਬਾ ਗੁਰੂ ਨਾਨਕ ਜੀ ਦਾ ਮੈਂ ਬੜਾ ਮੁਤਾਲਾ ਵੀ ਕੀਤਾ ਹੈ, ਮੇਰਾ ਇੰਟਰਸਟ ਵੀ ਹੈ। ਖੇਤੀ ਸਾਹਿਬ ਤੋਂ ਮੈਂ ਹੁਣੇ ਆਈ ਹਾਂ ਤੇ ਅੱਜ ਮੈਂ ਲੰਗਰ ਸਾਹਿਬ ਵੀ ਜਾਣਾ ਹੈ, ਤੁਹਾਡੇ ਨਾਲ ਮੈਂ ਖਾਣਾ ਵੀ ਖਾਣਾ ਹੈ। ਤੇ ਮੈਂ ਤਿੰਨ ਉਹਨਾਂ ਦੀ ਤਾਲੀਮਾਤ ਸਨ। ਇੱਕ ਨਾਮ ਜਪਣਾ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਇਸ ਪੂਰੇ ਕਾਇਨਾਤ ਦਾ, ਪੂਰੇ ਯੂਨੀਵਰਸ ਦਾ ਇੱਕ ਹੀ ਤਾਕਤ ਹੈ ਜਿਹੜੀ ਉਹਨੂੰ ਚਲਾਉਂਦੀ ਹੈ। ਤੁਸੀਂ ਵੀ ਮੰਨਦੇ ਹੋ, ਅਸੀਂ ਵੀ ਮੰਨਦੇ ਤੇ ਉਹ ਜਿਹੜਾ ਵਾਹਿਦ ਉੱਤੇ ਬੈਠਿਆ ਹੋਇਆ ਹੈ, ਜਿਹੜਾ ਦੁਨੀਆ ਦਾ, ਕਾਇਨਾਤ ਦਾ ਨਿਜ਼ਾਮ ਚਲਾ ਰਿਹਾ ਹੈ।
ਬਿਲਕੁਲ। ਅੱਲਾਹ ਪਾਕ ਦੀ ਜ਼ਾਤ।
ਤੇ ਦੂਸਰਾ ਕਿਰਤ ਕਰਨਾ, ਹਲਾਲ ਦੀ ਕਮਾਈ ਜਿਹੜੀ ਹੁੰਦੀ, ਕਿ ਆਪਣੀ ਮਿਹਨਤ ਕਰਕੇ ਕਮਾ ਕੇ ਖਾਣਾ। ਸਾਡਾ ਵੀ ਇਹੀ ਈਮਾਨ ਹੈ, ਸਾਨੂੰ ਵੀ ਸਾਡੇ ਮਜ਼ਹਬ ਨੇ, ਇਸਲਾਮ ਨੇ ਇਹੀ ਤਾਲੀਮ ਦਿੱਤੀ ਹੈ। ਤੇ ਫਿਰ ਜਿਹਨੂੰ ਕਹਿੰਦੇ ਵੰਡ ਛਕਣਾ, ਚੈਰਿਟੀ ਦਾ ਜੋ ਕਨਸੈਪਟ ਹੈ, ਜਿਹੜਾ ਅਸੀਂ ਕਹਿੰਦੇ ਹਾਂ ਕਿ ਜਿਹੜਾ ਸਾਡੀ ਜ਼ਕਾਤ ਦਾ ਜੋ ਕਨਸੈਪਟ ਹੈ ਸਾਡੇ ਦੀਨ ਦੇ ਵਿੱਚ, ਤੁਹਾਡਾ ਵੀ ਉਹੀ ਕਨਸੈਪਟ ਹੈ ਕਿ ਖਿਦਮਤ ਕਰੋ, ਵੰਡੋ, ਲੋਕਾਂ ਨੂੰ ਦਿਓ। ਤੇ ਮੈਨੂੰ ਬੜਾ ਅੱਛਾ ਲੱਗਦਾ ਹੈ ਜਿਸ ਤਰ੍ਹਾਂ ਹਰ ਚੀਜ਼ ਦੇ ਨਾਲ ਤੁਸੀਂ ਸਾਹਿਬ ਲਾਉਂਦੇ ਹੋ, ਹਰ ਚੀਜ਼ ਦੇ ਨਾਲ ਤੁਸੀਂ ਜੀ ਲਾਉਂਦੇ ਹੋ, ਆਪ ਜੀ। ਮੈਂ ਹੁਣੇ ਮਰੀਅਮ ਔਰੰਗਜ਼ੇਬ ਸਾਹਿਬਾ ਨੂੰ ਕਹਿ ਰਹੀ ਸਾਂ, ਮੈਂ ਕਿਹਾ ਮੈਨੂੰ ਬੜਾ ਅੱਛਾ ਲੱਗਦਾ ਹੈ ਜਿਸ ਤੁਸੀਂ ਕਹਿ ਰਹੇ ਸੀ ਆਪ ਜੀ, ਤੇ ਹਰ ਚੀਜ਼ ਦੇ ਨਾਲ ਸਾਹਿਬ ਲਾਉਂਦੇ ਹੋ, ਇੱਜ਼ਤ ਕਰਦੇ ਹੋ, ਇੱਜ਼ਤ ਦਿੰਦੇ ਹੋ। ਇੱਕ ਮੇਰਾ ਬੜਾ ਦਿਲ ਕਰਤਾ ਹੈ ਕਿ ਤੁਸੀਂ ਜਿਸ ਤਰ੍ਹਾਂ ਇੰਡੀਆ ਦੇ ਪੰਜਾਬੀ, ਜਿਸ ਤਰ੍ਹਾਂ ਪੰਜਾਬੀ ਖੁੱਲ੍ਹ ਕੇ ਬੋਲਦੇ ਨੇ, ਮੇਰਾ ਦਿਲ ਕਰਦਾ ਹੈ ਕਿ ਪਾਕਿਸਤਾਨੀ ਪੰਜਾਬੀ ਵੀ ਇਸ ਤਰ੍ਹਾਂ ਫਖਰ ਦੇ ਨਾਲ ਪੰਜਾਬੀ ਦੀ ਜ਼ੁਬਾਨ ਬੋਲੇ।
ਬਿਲਕੁਲ।
ਬੋਲੇ ਸੋ ਨਿਹਾਲ।
ਤੇ ਮੈਂ ਇੱਥੇ ਤੇ ਮੈਂ ਅੱਜ ਆਈ ਹਾਂ, ਲੇਕਿਨ ਜਦੋਂ ਮੈਂ ਓਥ ਲਿੱਤਾ ਆਪਣਾ, ਤੇ ਉਸ ਤੋਂ ਬਾਅਦ ਮੈਂ ਟੂਰਿਜ਼ਮ ਦੇ ਉੱਤੇ ਕੰਮ ਕਰ ਰਹੀ ਸਾਂ, ਪਲਾਨ ਬਣਾ ਰਹੀ ਸਾਂ, ਤੇ ਮੈਂ ਦੇਖਿਆ ਕਿ ਇੱਕ ਪੂਰਾ ਕੋਰੀਡੋਰ ਬਣਦਾ ਹੈ ਤੁਹਾਡੀ ਜਿਹੜੀ ਮੁਕੱਦਸ ਮਕਾਮਾਤ ਦੇ ਉਹਨਾਂ ਦਾ। ਤੇ ਮੈਂ ਸੋਚ ਰਹੀ ਸਾਂ ਕਿ ਅਸੀਂ ਕੁਝ ਐਸਾ ਕਰੀਏ ਕਿ ਤੁਹਾਡੇ ਵਾਸਤੇ ਆਸਾਨੀ ਹੋਵੇ, ਜਦੋਂ ਤੁਸੀਂ ਇੱਥੇ ਆਓ ਤਾਂ ਤੁਹਾਨੂੰ ਰਹਿਣ ਸਹਿਣ ਦੀ ਕੋਈ ਬਿਹਤਰ ਕੋਈ ਬੋਰਡਿੰਗ ਐਂਡ ਲੌਜਿੰਗ ਫੈਸਿਲਿਟੀਜ਼ ਤੁਹਾਨੂੰ ਮਿਲਣ, ਕੋਈ ਅੱਛੇ ਹੋਟਲ ਇੱਥੇ ਬਣਾਏ ਜਾਣ। ਮੈਨੂੰ ਕੈਨੇਡਾ ਤੋਂ, ਅਮਰੀਕਾ ਤੋਂ ਸਿੱਖਾਂ ਦੇ ਪੈਗਾਮਾਤ ਵੀ ਆਉਂਦੇ ਨੇ ਕਿ ਅਸੀਂ ਇਨਵੈਸਟ ਕਰਨਾ ਚਾਹੁੰਦੇ ਹਾਂ, ਸਾਨੂੰ ਦਿਓ ਮੌਕਾ, ਅਸੀਂ ਖਿਦਮਤ ਕਰਨਾ ਚਾਹੁੰਦੇ ਹਾਂ। ਤੇ ਮੈਂ ਸਭ ਨੂੰ ਕਹਿੰਦੀ ਹਾਂ ਕਿ ਜਿਹੜੇ ਕਰਨਾ ਚਾਹੁੰਦੇ ਨੇ ਇਨਵੈਸਟ, ਉਹ ਸਾਡੇ ਨਾਲ ਰਾਬਤਾ ਕਰਨ। ਲੇਕਿਨ ਅਸੀਂ ਵੀ, ਪੰਜਾਬ ਹਕੂਮਤ ਵੀ, ਪਾਕਿਸਤਾਨ ਦੀ ਹਕੂਮਤ ਵੀ, ਅਸੀਂ ਚਾਹੁੰਦੇ ਹਾਂ ਕਿ ਉਸ ਪੂਰੇ ਕੋਰੀਡੋਰ ਦੇ ਜਿਹੜੇ ਤੁਹਾਡੇ ਜਿੰਨੇ ਵੀ ਮਕਾਮਾਤ ਮੁਕੱਦਸਾ ਨੇ, ਅਸੀਂ ਉਹਨਾਂ ਨੂੰ ਡਿਵੈਲਪ ਕਰੀਏ। ਅਸੀਂ ਉਹਨਾਂ ਦੇ ਇਰਦ ਗਿਰਦ ਕੋਈ ਰਹਿਣ ਦੀ ਕੋਈ ਅੱਛੀ ਫੈਸਿਲਿਟੀਜ਼ ਅੱਛੀ ਦਈਏ, ਟਰਾਂਸਪੋਰਟ ਦੀ, ਸਿਕਿਉਰਿਟੀ ਦੀ, ਤੁਹਾਨੂੰ ਤੁਹਾਡੀ ਸੇਫਟੀ ਦੀ ਪੂਰੇ ਇੰਤਜ਼ਾਮਾਤ ਕਰੀਏ। ਤੇ ਇਨਸ਼ਾਅੱਲਾ ਅਸੀਂ ਉਹ ਜ਼ਰੂਰ ਕਰਾਂਗੇ। ਔਰ ਜਿੰਨੇ ਸਿੱਖ ਮੇਰੇ भाई बहन दुनिया में बुज़ुर्ग जो सुन रहे हैं, आपके लिए आपके मकामात मुकद्दसा और पाकिस्तान की धरती के दरवाज़े खुले हैं। ਤੁਹਾਡੇ ਵਾਸਤੇ ਸਾਰੇ ਦਰਵਾਜ਼ੇ ਖੁੱਲ੍ਹੇ ਨੇ, ਤੁਸੀਂ ਆਓ, ਜੰਮ ਜੰਮ ਆਓ ਤੇ ਇੱਥੇ ਆ ਕੇ ਆਪਣਾ دیکھو، رہو، خوشیاں مناؤ، اسیں تہاڈے نال ہاں اور میری پوری کوشش ہوئے گی کہ میری حکومت تے میں پوری طرح تہاڈی دیکھ بھال کریے، تہانوں پوری عزت دے نال لے کے آئیے تے واپس بارڈر ਤੇ چھڈ کے آئیے۔
بالکل۔
میری دعا ہے کہ تسی سارے خیر نال اپنے گھر جاؤ، خوشیاں ਦੇ ਨਾਲ ਰਵੋ، ਹੱਸਦੇ ਰਹੋ، ਵਸਦੇ ਰਹੋ۔ ਬੜੀ ਮਿਹਰਬਾਨੀ ਤੁਹਾਡੀ، ਬੜੀ ਖੁਸ਼ੀ ਹੋਈ ਮੈਨੂੰ ਅੱਜ ਆ ਕੇ ਇੱਥੇ۔
ਬੋਲੇ ਸੋ ਨਿਹਾਲ।
ست ਸ੍ਰੀ ਅਕਾਲ۔
بہت بہت مہربانی، اور میں سیکیورٹی کو اور اپنے ٹیم کو یہ کہنا چاہتی ہوں کہ یہ عبادت کی جگہ ہے۔
ویڈیو تے ویرو پرانی اے، لیکن اس ویڈیو نوں شیئر کرنے دا، اس نوں پاؤن دا مقصد ایہہ سیگا کہ لہندے ਪੰਜਾਬ ਦੀ CM Maryam Nawaz Nankana Sahib گئے۔ اوتھے جا کے اوہناں نے سکھ یاتریاں ਵਾਸਤੇ وڈے اعلانات کیتے کہ ویزے دیاں اوہناں نے کہیا کہ جیہڑی ہے اوہدے وچ آسانی کیتی جاوے تاکہ زیادہ توں زیادہ سکھ یاتری جیہڑے ہے ننکانہ ਸਾਹਿਬ ਆ کے بابا گرو نانک ਦੇ ਜਨਮ ਅਸਥਾਨ ਦੇ ਦੀਦਾਰ ਕਰ ਸਕਣ۔ اور فیر اوہناں نے اوہناں دی جیہڑی ہے ہوٹلنگ دا جیہڑا بندوبست ہے اوہ بہتر ਕਰਨੇ ਦੀ ਕੋਸ਼ਿਸ਼ کیتی۔ اوہدے بارے دسیا کہ ایہہ اوہناں دے جیہڑے انتظامات کیتے جاندے آ، اوہدے وچ ہور مزید بہتری لیائی جاوے تاکہ ایتھے جیہڑے سکھ یاتری ہوندے آ، اوہناں نوں کسے قسم دی پریشانی دا سامنا نہ ہووے۔ روڈ جیہڑا وا اوہنوں بہتر کیتا گیا۔ ایہہ سارے جیہڑے کم کرنے دا مقصد ایہہ سیگا کہ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ وچ جیہڑی خلا پیدا ہو گئی ہے نا، اس خلا ਨੂੰ گھٹ کیتا جاوے، ਆਪਸੀ ਮੁਹੱਬਤਾਂ ودھائیاں جان یا ਨਫ਼ਰਤਾਂ وا نا اوہ ਘੱਟ ਕੀਤੀਆਂ جان، کیونکہ دوناں بنے کچھ ایسے عناصر ہے جیہڑے صرف اپنے فائدے ਵਾਸਤੇ ਐਸੀਆਂ ਚੀਜ਼ਾਂ ہائی لائٹ کردے آ جنہاں دے ਨਾਲ ਨਫ਼ਰਤਾਂ ودھدیاں ہیگیاں وے، ਦੂਰੀਆਂ ਪੈਦਾ ਹੁੰਦੀਆਂ ਵੇ۔ ਮੀਡੀਆ جیہڑا وا ایہدے وچ اہم کردار ادا کردا ہیگا وے اور نیگیٹو ਚੀਜ਼ਾਂ ਮੀਡੀਆ ਦੇ اُتے دکھائیاں ਜਾਂਦੀਆਂ ہیگیاں وے۔ ਚੜ੍ਹਦੇ ਪੰਜਾਬ ਦੇ وچ وی تے ਲਹਿੰਦੇ ਪੰਜਾਬ ਦੇ وچ ਵੀ ਪੋਜ਼ਿਟਿਵ ਚੀਜ਼ਾਂ دے اتے اینی روشنی نہیں پائی جاندی ہیگی، نہ اوہناں چیزاں نوں اینا وائرل ਕੀਤਾ ਜਾਂਦਾ ہیگا وا جیہدے ਨਾਲ ਇਮੇਜ ਬਿਹਤਰ ہون، جیہڑیاں ਦੂਰੀਆਂ وا اوہ ਘੱਟ ہون۔ ਪਾਕਿਸਤਾਨ ਦੇ ਬਾਰੇ جیہڑے ਸਿੱਖ ਯਾਤਰੀਆਂ ਦੇ جنہاں نے کہ آؤنا ہوندا وا، جیہڑے خیالات ہوندے آ اوہ ایڈے ਚੰਗੇ نہیں ہوندے، لیکن جدوں ایتھے آؤندے آ، لوکاں نال ملدے آ، ایتھوں دا ماحول دیکھدے آ، میں موسٹلی اوہناں دے کولوں سنیا ہے کہ اوہ کہندے کہ اسیں انج دا نہیں سی سنیا کہ ਪਾਕਿਸਤਾਨ ਦੇ لوک اس طرح دے آ یا اوتھے ਮਾਹੌل اس طرح دا، بلکہ ਸਾਨੂੰ ਡਰਾਇਆ وی ਜਾਂਦਾ سیگا کہ اوتھے جیہڑا وا بالکل ਚੰਗਾ ਸਲੂਕ نہیں کیتا ਜਾਂਦਾ ہیگا وا، انتظامات اچھے نہیں ہوندے، لوک وی ایڈے ملنسار نہیں ہے۔ لیکن ایتھے آ کے سانوں اندازہ ہوندا ہے کہ جس طرح اسیں اپنے ہی ਦੇਸ਼ ਦੇ وچ ہیگے آں، ਸਾਨੂੰ بہت زیادہ مان سمان ਮਿਲਦਾ ہیگا وا۔ فیر جیہڑے ایدھر ਦੇ لوک ہے، اوہ وی جدوں ਸਿੱਖ ਯਾਤਰੀਆਂ ਨਾਲ ਮਿਲدے آ، اوہناں دے وی اسے طرح دے خیالات ہوندے آ کہ ਸਾਨੂੰ انج لگدا جس ਤਰ੍ਹਾਂ اسیں اکو ہی ਦੇਸ਼ ਦੇ ਲੋਕ ہیگے آں، اسیں دو علیحدہ علیحدہ ਦੇਸ਼ਾਂ ਦੇ ਲੋਕ نہیں۔ ਸਾਨੂੰ ਅਪਣਾਈਅਤ ਮਹਿਸੂਸ ہوندی ہے مل کے۔
ਔਰ ਇਹ ਜਿਹੜੀਆਂ ਚੀਜ਼ਾਂ ਪੋਜ਼ੀਟਿਵ ਚੀਜ਼ਾਂ ਨਾ ਵੀਰੋ, ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਤੇ ਸ਼ੇਅਰ ਕਰਨਾ ਚਾਹੀਦਾ ਹੈਗਾ ਵਾ, ਤਾਕਿ ਇੱਕ ਅੱਛਾ ਇਮੇਜ ਜਿਹੜਾ ਵਾ ਦੋਨੇ ਮੁਲਕਾਂ ਦਾ ਨਿਕਲ ਕੇ ਸਾਹਮਣੇ ਆਵੇ ਔਰ ਜਿਹੜੀਆਂ ਦੂਰੀਆਂ ਖਤਮ ਹੋਣ ਤੇ ਨਫ਼ਰਤਾਂ ਜਿਹੜੀਆਂ ਵਾ ਉਹ ਵੀ ਖਤਮ ਹੋਣ ਤੇ ਆਪਸੀ ਜਿਹੜਾ ਪਿਆਰ ਮੁਹੱਬਤ ਹੈ ਉਹ ਵਧੇ। ਤੁਹਾਨੂੰ ਇਹ ਵੀਡੀਓ ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।